ਜਿੰਨੀ ਤੇਜ਼ੀ ਦੇ ਨਾਲ ਉਹ ਪਠਾਣੀ ਇਲਾਕਿਆਂ ਵੱਲ ਵਧ ਰਹੇ ਸੀ, ਉਸ ਚੀਜ਼ ਦਾ ਅੰਦਾਜ਼ਾ ਅੰਗਰੇਜ਼ ਵੀ ਨਹੀਂ ਸੀ ਲਾ ਸਕਦੇ। ਫੈਂਟਾਨਿਲ ਆ, ਉਹ ਇੱਕ ਨਸ਼ਾ ਵਾ, ਜਿਹਦੇ ਕਰਕੇ ਅਮਰੀਕਾ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਹੋ ਰਹੀਆਂ ਨੇ। ਚਾਈਨਾ ਇਸ ਗੱਲ ਤੇ ਸਹਿਮਤ ਹੋ ਗਿਆ ਵਾ ਕਿ ਅਸੀਂ ਅਮਰੀਕਾ ਦੇ ਕੋਲੋਂ ਇਹ ਸੋਇਆਬੀਨ ਖਰੀਦਾਂਗੇ, ਲਵਾਂਗੇ। ਵੇਖਣ ਨੂੰ ਇਹੀ ਲੱਗ ਰਿਹਾ ਕਿ ਜਿਹੜਾ ਇਹ ਸਮਝੌਤਾ ਵਾ, ਇਹ ਅਮਰੀਕੀ ਪੱਖੀ ਆ। ਮਹਾਰਾਜਾ ਰਣਜੀਤ ਸਿੰਘ ਸਤਲੁਜ ਟੱਪ ਕੇ ਇੱਧਰ ਨਹੀਂ ਸੀ ਆ ਸਕਦੇ। ਅਮਰੀਕਾ ਦੇ ਕੋਲ ਸਾਰੇ ਸੰਸਾਰ ਦੀ ਸਰਪੰਚੀ ਆ ਤੇ ਉਹ ਆਪਣੀ ਡਾਂਗ ਦੇ ਨਾਲ ਇਹ ਸਾਰੇ ਕੰਮ ਕਰਵਾ ਰਿਹਾ ਵਾ। ਦੱਖਣੀ ਕੋਰੀਆ ਦੇ ਇਲਾਕੇ ਬੁਸਾਨ ਦੇ ਵਿੱਚ ਅਮਰੀਕਾ ਤੇ ਚੀਨ ਦੇ ਵਿਚਕਾਰ ਇੱਕ ਸਮਝੌਤਾ ਹੋਇਆ। ਅੰਗਰੇਜ਼ਾਂ ਦੀ ਇੰਨੀ ਹਿੰਮਤ ਨਹੀਂ ਸੀ ਹੁੰਦੀ ਕਿ ਉਹ ਮਹਾਰਾਜਾ ਰਣਜੀਤ ਸਿੰਘ ਵੱਲ ਉੱਚੀ ਅੱਖ ਕਰਕੇ ਵੇਖ ਵੀ ਸਕਣ। ਅਮਰੀਕਾ ਨੂੰ ਵੇਚਣ ਦਾ ਇੱਕ ਖਰੜਾ ਤਿਆਰ ਕੀਤਾ ਜਾ ਰਿਹਾ। ਬਾਅਦ ਵਿੱਚ ਲਾਹੌਰ ਦਰਬਾਰ ਦੇ ਵਿੱਚ ਜੋ ਕੁਝ ਵਾਪਰਿਆ, ਉਹ ਤਾਂ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ। ਦੱਖਣੀ ਕੋਰੀਆ ਦੇ ਇਲਾਕੇ ਬੁਸਾਨ ਦੇ ਵਿੱਚ ਅਮਰੀਕਾ ਤੇ ਚੀਨ ਦੇ ਵਿਚਕਾਰ ਇੱਕ ਸਮਝੌਤਾ ਹੋਇਆ, ਜਿਨ੍ਹੇ 1 ਸਾਲ ਤੋਂ ਚੱਲਦੀ ਹੋਈ ਅਮਰੀਕਾ ਤੇ ਚਾਈਨਾ ਦੇ ਵਿਚਕਾਰ ਟ੍ਰੇਡ ਵਾਰ ਨੂੰ ਰੋਕ ਦਿੱਤਾ। ਇਸ ਸਮਝੌਤੇ ਅਧੀਨ ਚੀਨ ਦੇ ਵੱਲੋਂ ਜਿਹੜੇ ਰੇਅਰ ਅਰਥ ਮਟੀਰੀਅਲਸ ਨੂੰ ਬੈਨ ਕੀਤਾ ਗਿਆ ਸੀ, ਜਿਹੜੇ ਕਿ ਮਿਲਟਰੀ ਵੈਪਨਸ ਬਣਾਉਣ ਵਿੱਚ ਜਾਂ ਕਹਿ ਲਓ ਕਿ ਡਿਫੈਂਸ ਇਕਵਿਪਮੈਂਟ ਬਣਾਉਣ ਦੇ ਵਿੱਚ ਕੰਮ ਆਉਂਦੇ ਸੀ, ਉਹਨਾਂ ਤੇ ਵੀ ਜਿਹੜੀ ਪਾਬੰਦੀ ਲਾਈ ਸੀ, ਉਹਨਾਂ ਨੂੰ ਜਿਹੜਾ ਬੈਨ ਕੀਤਾ ਗਿਆ ਸੀ, ਉਹ ਬੈਨ ਵੀ ਹਟਾ ਦਿੱਤਾ ਗਿਆ। ਯਾਨੀ ਕਿ ਹੁਣ ਜਿਹੜੇ ਚਾਈਨਾ ਦੇ ਰੇਅਰ ਅਰਥ ਮਟੀਰੀਅਲਸ ਆ, ਉਹਨਾਂ ਨੂੰ ਅਮਰੀਕਾ ਵੀ ਵਰਤ ਸਕਦਾ ਵਾ। ਤੇ ਇਹ ਸਾਰਾ ਕੁਝ ਇਸ ਸਮਝੌਤੇ ਦੇ ਅਧੀਨ ਹੋਇਆ ਵਾ ਤੇ ਚਾਈਨਾ ਨੇ ਇਸ ਸਮਝੌਤੇ ਦੇ ਅਧੀਨ ਸਾਈਨ ਵੀ ਕਰ ਦਿੱਤੇ ਆ। ਤੇ ਇਸ ਤੋਂ ਬਾਅਦ ਜਿਹੜੇ ਸੋਇਆਬੀਨ ਅਮਰੀਕੀ ਸਰਕਾਰ ਵੱਲੋਂ ਇੰਪੋਰਟ ਕੀਤੇ ਜਾਂਦੇ ਸੀ ਚਾਈਨਾ ਨੂੰ, ਉਸ ਸੋਇਆਬੀਨ ਤੇ ਚਾਈਨਾ ਨੇ ਪਿੱਛੇ ਜਿਹਾ ਪਾਬੰਦੀ ਲਾਈ ਸੀ ਤੇ ਹੁਣ ਚਾਈਨਾ ਇਸ ਗੱਲ ਤੇ ਸਹਿਮਤ ਹੋ ਗਿਆ ਵਾ ਕਿ ਅਸੀਂ ਅਮਰੀਕਾ ਦੇ ਕੋਲੋਂ ਇਹ ਸੋਇਆਬੀਨ ਖਰੀਦਾਂਗੇ, ਲਵਾਂਗੇ। ਤੇ ਚਾਈਨਾ ਨੇ ਇਸ ਸਮਝੌਤੇ ਦੇ ਅਧੀਨ ਸਾਈਨ ਵੀ ਕਰ ਦਿੱਤੇ ਆ। ਤੇ ਤੀਜੀ ਸਭ ਤੋਂ ਅਹਿਮ ਗੱਲ ਇਹ ਕਿ ਜਿਹੜਾ ਫੈਂਟਾਨਿਲ ਆ, ਉਹ ਇੱਕ ਨਸ਼ਾ ਵਾ, ਜਿਹਦੇ ਕਰਕੇ ਅਮਰੀਕਾ ਦੇ ਵਿੱਚ ਬਹੁਤ ਸਾਰੀਆਂ ਮੌਤਾਂ ਹੋ ਰਹੀਆਂ ਨੇ ਤੇ ਇਸ ਬਾਰੇ ਵੀ ਇਸ ਸਮਝੌਤੇ ਦੇ ਵਿੱਚ ਗੱਲਬਾਤ ਹੋ ਰਹੀ ਆ। ਤੇ ਚਾਈਨਾ ਦਾ ਜਿਹੜਾ ਸੋਸ਼ਲ ਮੀਡੀਆ ਪਲੇਟਫਾਰਮ ਟਿਕਟੌਕ ਆ, ਉਹਨੂੰ ਵੀ ਅਮਰੀਕਾ ਨੂੰ ਵੇਚਣ ਦਾ ਇੱਕ ਖਰੜਾ ਤਿਆਰ ਕੀਤਾ ਜਾ ਰਿਹਾ ਵਾ, ਜਿਹੜਾ ਕਿ ਚਾਈਨਾ ਦੀ ਬਾਈਟ ਡਾਂਸ ਕੰਪਨੀ ਦਾ ਇੱਕ ਪ੍ਰੋਡਕਟ ਆ, ਇੱਕ ਸੋਸ਼ਲ ਮੀਡੀਆ ਪਲੇਟਫਾਰਮ ਆ। ਇਸ ਢੰਗ ਦੇ ਨਾਲ ਜਿਹੜਾ ਇਹ ਸਮਝੌਤਾ ਵਾ, ਇਹ ਨੇਪਰੇ ਚੜ੍ਹ ਗਿਆ ਤੇ ਅਮਰੀਕਾ ਵੱਲੋਂ ਜਿਹੜਾ ਟੈਰਿਫ ਚਾਈਨਾ ਤੇ 20% ਲਾਇਆ ਗਿਆ ਸੀ, ਉਹ ਘਟਾ ਕੇ 10% ਕਰ ਦਿੱਤਾ ਗਿਆ। ਵੇਖਣ ਨੂੰ ਇਹੀ ਲੱਗ ਰਿਹਾ ਕਿ ਜਿਹੜਾ ਇਹ ਸਮਝੌਤਾ ਵਾ, ਇਹ ਅਮਰੀਕੀ ਪੱਖੀ ਆ ਤੇ ਹੈ ਵੀ, ਕਿਉਂਕਿ ਅਮਰੀਕਾ ਦੇ ਕੋਲ ਸਾਰੇ ਸੰਸਾਰ ਦੀ ਸਰਪੰਚੀ ਆ ਤੇ ਉਹ ਆਪਣੀ ਡਾਂਗ ਦੇ ਨਾਲ ਇਹ ਸਾਰੇ ਕੰਮ ਕਰਵਾ ਰਿਹਾ ਵਾ ਤੇ ਇਸੇ ਕਰਕੇ ਇਹ ਸਮਝੌਤਾ ਵਾ ਜਿਹੜਾ, ਇਹ ਅਮਰੀਕਾ ਦੇ ਪੱਖ ਵਿੱਚ ਹੋ ਰਿਹਾ ਵਾ। ਬਿਲਕੁਲ ਇਸੇ ਤਰ੍ਹਾਂ ਜੇਕਰ ਆਪਾਂ ਇਤਿਹਾਸ ਵੱਲ ਨਜ਼ਰ ਮਾਰੀਏ ਤਾਂ ਇਹ ਸਰਦਾਰੀ ਕਿਸੇ ਟਾਈਮ ਇੰਗਲੈਂਡ ਕੋਲ ਹੁੰਦੀ ਸੀ, ਯਾਨੀ ਕਿ ਬ੍ਰਿਟੇਨ ਕੋਲ ਹੁੰਦੀ ਸੀ। ਸਨ 1809 ਦੇ ਵਿੱਚ ਇਸੇ ਤਰ੍ਹਾਂ ਇੱਕ ਸੰਧੀ ਹੋਈ ਸੀਗੀ, ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਸਤਲੁਜ ਤੱਕ ਸੀਮਤ ਕਰ ਦਿੱਤਾ ਗਿਆ ਸੀ। ਜਿੰਨੇ ਵੀ ਸਿੱਖ ਵਿਰੋਧੀ ਲੇਖਕ ਆ, ਯਾਨੀ ਕਿ ਜਿਹੜੇ ਮਹਾਰਾਜਾ ਰਣਜੀਤ ਸਿੰਘ ਨੂੰ ਚੰਗਾ ਨਹੀਂ ਸੀ ਸਮਝਦੇ, ਉਹਨਾਂ ਨੇ ਇਹੀ ਗੱਲ ਕੀਤੀ ਕਿ ਇਹ ਜਿਹੜੀ ਸੰਧੀ ਹੋਈ ਸੀ, ਇਹ ਅੰਗਰੇਜ਼ਾਂ ਦੇ ਪੱਖ 'ਚ ਹੋਈ ਸੀ।
ایہدے نال مہاراجا رنجیت سنگھ دیاں حداں نوں ستلج ਤੱਕ ਸੀਮਤ ਕਰ دتا گیا سی۔ جیہڑے علاقے ਮਹਾਰਾਜਾ ਰਣਜੀਤ سنگھ ਨੇ ਜਿੱਤੇ ਸੀ، ਮਾਲਵੇ ਇਲਾਕੇ جیہڑے ਜਿੱਤੇ ਸੀ، ਯਾਨੀ ਕਿ ਫਰੀਦਕੋਟ ਵਰਗੇ جیہڑے ਏਰੀਏ ਜਿੱਤੇ ਸੀ ਉਹਨਾਂ ਨੇ، ਉੱਥੋਂ ਦੇ ਜਿਹੜੇ ਵੱਖਰੇ ਵੱਖਰੇ ਇਲਾਕੇ، ਵੱਖਰੇ ਵੱਖਰੇ ਏਰੀਏ ਜਿੱਤੇ ਸੀ، ਉਹ ਸਾਰੇ ਮਹਾਰਾਜਾ ਰਣਜੀਤ ਸਿੰਘ ਨੂੰ ਅੰਗਰੇਜ਼ਾਂ ਨੂੰ ਦੇਣੇ ਪਏ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਸਤਲੁਜ ਟੱਪ ਕੇ ਇੱਧਰ ਨਹੀਂ ਸੀ ਆ ਸਕਦੇ। ਪਰ ਇਸ ਸੰਧੀ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਨੂੰ ਕਿੰਨਾ ਕੁ ਫਾਇਦਾ ਹੋਇਆ, ਇਹਦੇ ਬਾਰੇ ਆਪਾਂ ਨੂੰ ਸੰਨ 1839 ਦੇ ਵਿੱਚ ਪਤਾ ਲੱਗਾ ਸੀਗਾ, ਜਦੋਂ ਕਿ ਤਿੰਨ ਪੱਖੀ ਸੰਧੀ ਹੋਈ ਸੀ, ਜਿਸ ਵਿੱਚ ਮਹਾਰਾਜਾ ਰਣਜੀਤ ਸਿੰਘ, ਅੰਗਰੇਜ਼, ਅਫਗਾਨਿਸਤਾਨ ਦੇ ਬਾਦਸ਼ਾਹ ਅਹਿਮਦ ਸ਼ਾਹ ਅਬਦਾਲੀ ਦਾ ਪੋਤਰਾ ਸ਼ਾਹ ਸੁਜਾਨ, ਜਿਹਨੂੰ ਗੱਦੀ ਤੇ ਬਿਠਾਉਣ ਲਈ, ਤੇ ਦੋਸਤ ਮੁਹੰਮਦ ਖਾਂ, ਜਿਹਨੂੰ ਕਿ ਗੱਦੀ ਤੋਂ ਹਟਾਉਣ ਲਈ ਇਹਨਾਂ ਤਿੰਨਾਂ ਦੇ ਵਿਚਕਾਰ ਇਹ ਗੱਲਬਾਤ ਚੱਲ ਰਹੀ ਸੀ। ਇਸ ਗੱਲਬਾਤ ਤੋਂ، ਇਸ ਸੰਧੀ ਤੋਂ ਸਾਨੂੰ ਪਤਾ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਦੀ ਜਿਹੜੀ ਪਾਵਰ ਆ, ਉਹ ਕਿੰਨੀ ਜ਼ਿਆਦਾ, ਕਿੰਨੀ ਤੇਜ਼ੀ ਦੇ ਨਾਲ ਵੱਧ ਚੁੱਕੀ ਸੀ, ਕਿੰਨੀ ਜ਼ਿਆਦਾ ਵੱਧ ਚੁੱਕੀ ਸੀ ਤੇ ਇਸ ਸੰਧੀ ਦਾ ਮਹਾਰਾਜਾ ਰਣਜੀਤ ਸਿੰਘ ਨੂੰ ਕਿੰਨਾ ਜ਼ਿਆਦਾ ਫਾਇਦਾ ਹੋਇਆ, ਕਿਉਂਕਿ 1809 ਦੇ ਵਿੱਚ ਅਪ੍ਰੈਲ ਮਹੀਨੇ ਦੇ ਵਿੱਚ ਇਹ ਸੰਧੀ ਹੋਈ ਸੀ ਤੇ ਦਸੰਬਰ ਮਹੀਨੇ ਤੱਕ ਮਹਾਰਾਜਾ ਰਣਜੀਤ ਸਿੰਘ ਨੇ ਕਾਂਗੜੇ ਦੇ ਜਿਹੜੇ ਵੱਡੇ ਵੱਡੇ ਪਹਾੜੀ ਇਲਾਕੇ ਆ, ਉਹਨਾਂ ਨੂੰ ਜਿੱਤ ਲਿਆ ਸੀ, ਜਿਹੜੇ ਕਿ ਮਾਲਵੇ ਤੋਂ ਵੀ ਬਹੁਤ ਜ਼ਿਆਦਾ ਵੱਡੇ ਤੇ ਤਾਕਤਵਰ ਸੀ। ਉਹਨਾਂ ਇਲਾਕਿਆਂ ਨੂੰ ਆਪਣੇ ਅਧੀਨ ਕਰ ਲਿਆ ਤੇ ਜਿੰਨੀ ਤੇਜ਼ੀ ਦੇ ਨਾਲ ਉਹ ਪਠਾਣੀ ਇਲਾਕਿਆਂ ਵੱਲ ਵਧ ਰਹੇ ਸੀ, ਉਸ ਚੀਜ਼ ਦਾ ਅੰਦਾਜ਼ਾ ਅੰਗਰੇਜ਼ ਵੀ ਨਹੀਂ ਸੀ ਲਾ ਸਕਦੇ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਬੜੀ ਤੇਜ਼ੀ ਦੇ ਨਾਲ ਉਸ ਏਰੀਏ ਵੱਲ ਵਧਦੇ ਪਏ ਸੀ ਤੇ ਉਹਨਾਂ ਨੂੰ ਜਿੱਤ ਰਹੇ ਸੀ। ਅਸਲ ਦੇ ਵਿੱਚ ਅੰਗਰੇਜ਼ ਪਛਤਾਉਂਦੇ ਸੀ ਕਿ ਅਸੀਂ ਇਹ ਸੰਧੀ ਕਿਉਂ ਕਰ ਬੈਠੇ। ਮਹਾਰਾਜਾ ਰਣਜੀਤ ਸਿੰਘ ਦੀ ਡਿਪਲੋਮੇਸੀ ਵੇਖੋ, ਉਹਨਾਂ ਦੀ ਤਾਕਤ ਵੇਖੋ ਕਿ ਉਹਨਾਂ ਦੇ ਹੁੰਦਿਆਂ ਅੰਗਰੇਜ਼ ਇਹ ਸੰਧੀ ਤੋੜ ਨਹੀਂ ਸੀ ਸਕੇ, ਕਿਉਂਕਿ ਜਦੋਂ ਉਹ ਹੋਰਨਾਂ ਹਾਕਮਾਂ ਦੇ ਨਾਲ ਸੰਧੀ ਕਰਦੇ ਹੁੰਦੇ ਸੀ ਤਾਂ ਸਿਰਫ ਆਪਣੇ ਮਤਲਬ ਤੱਕ ਕਰਦੇ ਸੀ, ਉਹ ਓਨੇ ਚਿਰ ਤੱਕ ਹੀ ਰੱਖਦੇ ਹੁੰਦੇ ਸੀ। ਜਦੋਂ ਉਹਨਾਂ ਦਾ ਮਤਲਬ ਪੂਰਾ ਹੋ ਜਾਂਦਾ ਸੀ ਤਾਂ ਉਹ ਇਹ ਸੰਧੀ ਤੋੜ ਦਿੰਦੇ ਸੀ ਤੇ ਉਹਨਾਂ ਹਾਕਮਾਂ ਦੇ ਜਿਹੜੇ ਇਲਾਕੇ ਹੁੰਦੇ ਸੀ, ਉਹਨਾਂ ਨੂੰ ਆਪਣੇ ਕਬਜ਼ੇ ਹੇਠ ਕਰ ਲੈਂਦੇ ਸੀ। ਪਰ ਮਹਾਰਾਜਾ ਰਣਜੀਤ ਸਿੰਘ ਦੇ ਹੁੰਦਿਆਂ ਅੰਗਰੇਜ਼ ਇਹ ਸੰਧੀ ਨਹੀਂ ਸੀ ਤੋੜ ਸਕੇ। ਅੰਗਰੇਜ਼ਾਂ ਦੀ ਇੰਨੀ ਹਿੰਮਤ ਨਹੀਂ ਸੀ ਹੁੰਦੀ ਕਿ ਉਹ ਮਹਾਰਾਜਾ ਰਣਜੀਤ ਸਿੰਘ ਵੱਲ ਉੱਚੀ ਅੱਖ ਕਰਕੇ ਵੇਖ ਵੀ ਸਕਣ। ਬੇਸ਼ੱਕ ਉਹਨਾਂ ਨੇ ਪੰਜਾਬ ਨੂੰ ਬਾਅਦ ਵਿੱਚ ਆਪਣੇ ਕਬਜ਼ੇ ਹੇਠ ਕੀਤਾ, ਉਹਨਾਂ ਨੇ ਰਾਜ ਵੀ ਕੀਤਾ, ਪਰ ਮਹਾਰਾਜਾ ਰਣਜੀਤ ਸਿੰਘ ਦੇ ਹੁੰਦਿਆਂ ਉਹ ਉਹਨਾਂ ਦੇ ਇਲਾਕਿਆਂ ਨੂੰ ਫਤਿਹ ਨਹੀਂ ਸੀ ਕਰ ਸਕੇ, ਉਹਦੇ ਵੱਲ ਉੱਚੀ ਅੱਖ ਕਰਕੇ ਵੇਖ ਵੀ ਨਹੀਂ ਸੀ ਸਕੇ। ਇੰਨੀ ਜ਼ਿਆਦਾ ਮਹਾਰਾਜਾ ਰਣਜੀਤ ਸਿੰਘ ਦੀ ਤਾਕਤ ਵੱਧ ਚੁੱਕੀ ਸੀ। ਬਾਅਦ ਵਿੱਚ ਲਾਹੌਰ ਦਰਬਾਰ ਦੇ ਵਿੱਚ ਜੋ ਕੁਝ ਵਾਪਰਿਆ, ਉਹ ਤਾਂ ਆਪਾਂ ਚੰਗੀ ਤਰ੍ਹਾਂ ਜਾਣਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦੀ ਡਿਪਲੋਮੇਸੀ ਵੇਖੋ ਕਿ ਬੇਸ਼ੱਕ ਉਹਨਾਂ ਨੂੰ 1809 ਦੇ ਵਿੱਚ ਅੰਗਰੇਜ਼ੀ ਦਬਾਅ ਦੇ ਹੇਠ ਇਹ ਸੰਧੀ ਕਰਨੀ ਪਈ ਸੀ, ਕਿਉਂਕਿ ਉਸ ਸਮੇਂ ਉਹਨਾਂ ਕੋਲ ਬਹੁਤ ਛੋਟੇ ਇਲਾਕੇ ਸੀ, ਉਹ ਬਹੁਤ ਛੋਟੇ ਇਲਾਕਿਆਂ ਦੇ ਮਾਲਕ ਸੀਗੇ, ਕਿਉਂਕਿ ਉਸ ਵੇਲੇ ਸਿੱਖ ਵੀ ਇਕਮੁੱਠ ਨਹੀਂ ਸੀ ਤੇ ਜੇ ਮਹਾਰਾਜਾ ਰਣਜੀਤ ਸਿੰਘ ਅੰਗਰੇਜ਼ਾਂ ਨਾਲ ਲੜਦੇ ਤਾਂ ਸਾਰੇ ਸਿੱਖ ਉਹਦੀ ਪਿੱਠ ਤੇ ਆਉਂਦੇ, ਪਰ ਬਿਲਕੁਲ ਵੀ ਇਸ ਤਰ੍ਹਾਂ ਨਹੀਂ ਹੋਇਆ, ਕਿਉਂਕਿ ਉਸ ਸਮੇਂ ਜਿਹੜੀਆਂ ਫੂਲਕਾ ਰਿਆਸਤਾਂ ਸੀ, ਉਹ ਆਪ ਹੀ ਅੰਗਰੇਜ਼ਾਂ ਦੇ ਅਧੀਨ ਹੋ ਚੁੱਕੀਆਂ ਸੀਗੀਆਂ ਤੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਦੇ ਨਾਨਕੇ, ਜਿਹੜੇ ਕਿ ਜੀਂਦ ਰਿਆਸਤ ਦੇ ਸੀ, ਉਹ ਵੀ ਅੰਗਰੇਜ਼ਾਂ ਦੀ ਸ਼ਰਨ ਵਿੱਚ ਚਲੇ ਗਏ ਸੀ।
ਇਸ ਤਰ੍ਹਾਂ ਅੰਗਰੇਜ਼ ਬਿਨਾਂ ਇੱਕ ਖੂਨ ਦੀ ਬੂੰਦ ਡੋਲ੍ਹੇ ਯਮੁਨਾ ਤੋਂ ਸਿੰਧ ਤੱਕ ਕਾਬਜ਼ ਹੋ ਚੁੱਕੇ ਸੀ। ਮਹਾਰਾਜਾ ਰਣਜੀਤ ਸਿੰਘ ਦੀ ਹੱਦ ਸਤਲੁਜ ਮਿੱਥ ਦਿੱਤੀ ਗਈ ਸੀ। ਉਸ ਸਮੇਂ ਤਾਂ ਇਹੀ ਲੱਗਦਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਬਹੁਤ ਵੱਡਾ ਨੁਕਸਾਨ ਹੋਇਆ, ਬਹੁਤ ਵੱਡਾ ਘਾਟਾ ਪਿਆ। ਪਰ ਹੌਲੀ ਹੌਲੀ 1839 ਵੱਲ ਆਉਂਦੇ ਆਉਂਦੇ ਅੰਗਰੇਜ਼ਾਂ ਨੂੰ ਇਹ ਚੀਜ਼ ਮਹਿਸੂਸ ਹੋਣ ਲੱਗ ਗਈ ਸੀ ਕਿ ਅਸੀਂ ਬਹੁਤ ਵੱਡਾ ਘਾਟਾ ਖਾ ਲਿਆ ਵਾ, ਸਾਨੂੰ ਬਹੁਤ ਵੱਡਾ ਘਾਟਾ ਹੋਇਆ ਵਾ, ਕਿਉਂਕਿ ਜਿੰਨੇ ਇਲਾਕੇ ਮਹਾਰਾਜਾ ਰਣਜੀਤ ਸਿੰਘ ਜਿੱਤ ਚੁੱਕੇ ਸੀ, ਅੰਗਰੇਜ਼ ਸੋਚ ਵੀ ਨਹੀਂ ਸੀ ਸਕਦੇ ਕਿ ਸਿੱਖ ਇੰਨੇ ਇਲਾਕੇ ਜਿੱਤ ਸਕਦੇ ਆ, ਖਾਸ ਕਰਕੇ ਸਤਲੁਜ ਤੋਂ ਪਾਰ ਦੇ ਇਲਾਕੇ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਸਿੰਧ ਨੂੰ ਪਾਰ ਕਰਕੇ ਗਾਂਹ ਵਧਣ ਲੱਗ ਗਏ ਸੀ ਸ਼ਿਕਾਰਪੁਰ ਵੱਲ, ਤਾਂ ਉਦੋਂ ਅੰਗਰੇਜ਼ ਅਧਿਕਾਰੀਆਂ ਨੇ ਸਖਤ ਤੇਵਰ ਵਿਖਾਉਣੇ ਸ਼ੁਰੂ ਕਰ ਦਿੱਤੇ ਸੀ। ਸੋ ਅੱਜ ਦੀ ਘੜੀ ਇਹੀ ਲੱਗ ਰਿਹਾ ਹੈ ਕਿ ਚੀਨ ਨੇ ਸਮਝੌਤਾ ਕਰਕੇ ਬਹੁਤ ਵੱਡਾ ਨੁਕਸਾਨ ਆਪਣੇ ਸਿਰ ਪਾ ਲਿਆ, ਪਰ ਕੋਈ ਪਤਾ ਨਹੀਂ ਆਉਣ ਵਾਲੇ ਸਮੇਂ 'ਚ ਇਹ ਗੱਲ ਸਪਸ਼ਟ ਹੋ ਜਾਵੇ ਕਿ ਚੀਨ ਫਾਇਦੇ 'ਚ ਆ, ਕਿਉਂਕਿ ਚੀਨ ਇੱਧਰ ਤਾਂ ਇਹ ਸਮਝੌਤਾ ਕਰ ਰਿਹਾ ਹੈ, ਉੱਧਰ ਉਹ ਰੂਸ ਦੇ ਨਾਲ ਜਿਹੜਾ ਵਪਾਰ ਕਰਦਾ ਸੀ, ਉਹਨੂੰ ਉਹਨੇ ਡਾਲਰਾਂ 'ਚੋਂ ਬਿਲਕੁਲ ਮਨਫੀ ਕਰ ਦਿੱਤਾ ਵਾ। ਇਹਦੇ ਬਾਰੇ ਰੂਸ ਦੇ ਫਾਈਨਾਂਸ ਮਿਨਿਸਟਰ ਨੇ ਬਿਆਨ ਦਿੱਤਾ, ਜਿਹੜਾ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਕੀ ਕਿਹਾ ਫਾਈਨਾਂਸ ਮਿਨਿਸਟਰ ਨੇ, ਆਓ ਵੇਖੀਏ। Russia China trade almost 100% outside Western currencies. ਸੋ ਰੂਸ ਦੇ ਫਾਈਨਾਂਸ ਮਿਨਿਸਟਰ ਐਂਟਰ ਨੇ ਇਹ ਵੀ ਗੱਲ ਕਹੀ ਆ ਕਿ ਜਿਹੜਾ USA ਆ, ਉਹ ਡਾਲਰਸ ਨੂੰ ਇੱਕ ਹਥਿਆਰ ਦੇ ਵਜੋਂ ਵਰਤ ਰਿਹਾ ਵਾ ਕਿਸੇ ਨੂੰ ਪਨਿਸ਼ ਕਰਨ ਲਈ। ਸੋ ਇਸ ਢੰਗ ਨਾਲ ਜਿਹੜੀ ਦੁਨੀਆ ਦੀ ਜੀਓਪੋਲਿਟਿਕਸ ਆ, ਉਹ ਬੜੀ ਤੇਜ਼ੀ ਦੇ ਨਾਲ ਚੇਂਜ ਹੋ ਰਹੀ ਆ। ਸੋ ਸਾਡਾ ਸਵਾਲ ਤੁਹਾਡੇ ਤੇ ਆ ਕਿ ਚੀਨ ਨੂੰ ਇਹ ਸਮਝੌਤਾ ਕਰਕੇ ਫਾਇਦਾ ਹੋਇਆ ਵਾ ਜਾਂ ਨੁਕਸਾਨ? ਇਹਦੇ ਬਾਰੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।